ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਅੱਜ ਗੱਲ ਕਰਦੇ ਹਾਂ ਬॉयਜ਼ ਸਕੂਲ ਦੀ, ਤੇ ਜਿੱਥੇ ਥੜਾ ਸਾਹਿਬ ਦੀ ਬੈਕ ਸਾਈਡ ਇੱਕ ਸਕੂਲ ਹੈ ਬॉयਜ਼ ਸਕੂਲ, ਜਿੱਥੇ ਕਿ ਵੀ ਲੰਬੇ ਸਮੇਂ ਤੋਂ ਸਪੋਰਟਸਮੈਨ ਤੇ ਹੋਰ ਸੀਨੀਅਰ ਸਿਟੀਜ਼ਨ ਉੱਥੇ ਸੈਰ ਕਰਨ ਲਈ ਆਉਂਦੇ ਹਨ। ਪਤਾ ਨਹੀਂ ਕੀ ਉਹਨਾਂ ਦੇ ਸਕੂਲ ਮੈਨੇਜਮੈਂਟ ਦੇ ਦਿਮਾਗ ਵਿੱਚ ਆਇਆ ਹੈ ਤੇ ਉਹਨਾਂ ਨੇ ਕੁਝ ਸਮੇਂ ਤੋਂ ਪਹਿਲਾਂ, ਜੋ ਇਸ ਤੋਂ ਪਹਿਲਾਂ ਪ੍ਰਿੰਸੀਪਲ ਸੀ, ਉਹਨੇ ਵੀ ਸਕੂਲ ਦੇ ਅੰਦਰ ਬੱਚਿਆਂ ਨੂੰ ਐਂਟਰ ਨਹੀਂ ਹੋਣ ਦਿੱਤਾ, ਤੇ ਜੇ ਅੱਜ ਦੇ ਪ੍ਰਿੰਸੀਪਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਸਕੂਲ ਦੇ ਵਿੱਚ ਐਂਟਰ ਨਹੀਂ ਹੋਣ ਦਿੰਦੇ। ਕਾਰਨ ਇਹ ਹੈ ਕਿ ਕਹਿੰਦੇ ਨੇ ਕਿ ਸਾਡੇ ਸਕੂਲ ਦੇ ਵਿੱਚ ਚੋਰੀਆਂ ਹੋ ਰਹੀਆਂ। ਜੇ ਚੋਰੀਆਂ ਹੋ ਰਹੀਆਂ ਨੇ ਤਾਂ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਤਿੰਨ ਤਿੰਨ ਚਾਰ ਚਾਰ ਚੌਂਕੀਦਾਰ ਨੇ, ਉਹ ਕਿੱਥੇ ਨੇ? ਜੇ ਉਹ ਚੌਂਕੀਦਾਰ ਹੈਗੇ ਨੇ ਤਾਂ ਫਿਰ ਵੀ ਚੋਰੀਆਂ ਹੁੰਦੀਆਂ ਨੇ, ਤਾਂ ਸਕੂਲ ਮੈਨੇਜਮੈਂਟ ਜਾਂ ਆਪਣੇ ਚੌਂਕੀਦਾਰਾਂ ਤੋਂ ਪੁੱਛ ਪੜਤਾਲ ਕਰੇ, ਨਾ ਕਿ ਇਹ ਸਪੋਰਟਸਮੈਨ ਜਿਹੜੇ ਜੁੜੇ ਹੋਏ ਨੇ ਸਕੂਲ ਨਾਲ ਜਾਂ ਜਿਹੜੇ ਉੱਥੇ ਸੀਨੀਅਰ ਸਿਟੀਜ਼ਨ ਸੈਰ ਕਰਨ ਲਈ ਆਉਂਦੇ ਹਨ। ਜੇ ਸੀਨੀਅਰ ਸਿਟੀਜ਼ਨ ਉਹ ਨੇ ਜਿਨ੍ਹਾਂ ਨੂੰ ਸ਼ੂਗਰ ਦੀਆਂ ਬਿਮਾਰੀਆਂ ਤੇ ਹੋਰ ਕਈ ਬਿਮਾਰੀਆਂ ਨੇ, ਜਿਨ੍ਹਾਂ ਨੂੰ ਡਾਕਟਰਾਂ ਨੇ ਕਿਹਾ ਹੈ ਕਿ ਵੀ ਸੈਰ ਕਰੋ। ਸੈਰ ਕਰਨ ਜਾਣ ਤੇ ਜਾਣ ਕਿੱਥੇ, ਜੇ ਦੋ ਹੀ ਗਰਾਊਂਡ ਨੇ? ਇੱਕ ਵੱਡਾ ਸਕੂਲ ਦਾ ਜਿਹੜਾ ਗਰਾਊਂਡ ਹੈ ਉਹ ਬਿਲਕੁਲ ਸਹੀ ਗਰਾਊਂਡ ਹੈ ਜਿੱਥੇ ਉਹ ਸੈਰ ਕਰਨ ਲਈ ਆਉਂਦੇ ਹਨ, ਪਰ ਕਈ ਦਿਨਾਂ ਤੋਂ ਉੱਥੇ ਸਕੂਲ ਦੇ ਅੰਦਰ ਨਾ ਤਾਂ ਕਿਸੇ ਨੂੰ ਐਂਟਰ ਹੋਣ ਦਿੱਤਾ ਜਾ ਰਿਹਾ। ਤਾਂ ਕਾਰਨ ਇਹੀ ਹੈ ਕਿ ਵੀ ਕਹਿੰਦੇ ਕਿ ਚੋਰੀਆਂ ਹੋ ਰਹੀਆਂ ਨੇ। ਹੁਣ ਉੱਥੇ ਸਪੋਰਟਸਮੈਨ ਜਿਹੜੇ ਮੁੰਡੇ ਲੰਬੇ ਸਮੇਂ ਤੋਂ 8-8 10-10 ਸਾਲ ਤੋਂ ਜਾਂਦੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕੀ ਇਹ ਮਾਮਲਾ ਤੇ ਕੀ ਉਹਨਾਂ ਦੀ ਗੱਲਬਾਤ।
ਮਨਦੀਪ ਸਿੰਘ ਜੀ।
ਮਨਦੀਪ ਜੀ, ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ ਆਪਣੇ ਇੱਥੇ ਵਾਹਵਾ ਗਿਣਤੀ ਸਪੋਰਟਸਮੈਨ ਮੁੰਡੇ ਇਕੱਠੇ ਹੋਏ ਹੋ, ਤੇ ਮੈਂ ਵੀ ਉਸੇ ਗਰਾਊਂਡ ਦੇ ਵਿੱਚ ਹੀ ਜਾਂਦਾ, ਜਿੰਨੀ ਕਿ ਸਾਡੇ ਤੋਂ ਸੈਰ ਵਰਜਿਸ਼ ਵਗੈਰਾ ਹੁੰਦੀ ਹੈ ਕਰਦੇ ਆ। ਕੀ ਮਾਮਲਾ ਹੈ?
ਇਹ ਗੱਲ ਐਵੇਂ ਆ ਜੀ, ਮਤਲਬ ਜਿੰਨੇ ਵੀ ਖੜੇ ਨੇ ਉਰੇ ਸਟੂਡੈਂਟ, ਸਾਰੇ ਜਾਣੇ ਰਨਿੰਗ ਕਰਨ ਵਾਲੇ ਨੇ, ਕੋਈ ਮਤਲਬ ਕਿ ਭਰਤੀ ਦੀ ਤਿਆਰੀ ਕਰ ਰਿਹਾ ਜੀ, ਕੋਈ ਕਿਸੇ ਦੀ ਤਿਆਰੀ ਕਰ ਰਿਹਾ ਜੀ, ਸਾਰੇ ਮਤਲਬ ਕਿ ਸਪੋਰਟਸ ਵਾਲੇ ਨੇ, ਇੱਧਰ ਵੀ ਸਪੋਰਟਸ ਵਾਲੇ ਖੜੇ ਨੇ। ਪਰ ਗੱਲ ਐਂ ਵੀ ਕੱਲ੍ਹ ਯਾਰ ਅਸੀਂ ਸ਼ਾਮ ਨੂੰ ਮਤਲਬ ਕਿ 6 ਵਜੇ ਅਸੀਂ ਰਨਿੰਗ ਲਈ ਪਹੁੰਚੇ ਉੱਥੇ। ਪਹਿਲਾਂ ਤਾਂ ਕੰਧ ਬਣਾਤੀ, ਉੱਚੀ ਚੱਕ ਦਿੱਤੀ ਗਈ, ਉਹਦਾ ਚਲੋ ਕੋਈ ਗੱਲ ਨਹੀਂ ਕਰੀ ਆ। ਪਹਿਲਾਂ ਗੇਟ ਲਈ ਵੀ ਕਿਹਾ ਗਿਆ, ਉਹਨਾਂ ਨੇ ਗੇਟ ਰੱਖਿਆ ਨਹੀਂ ਕੰਧ ਦੇ ਵਿੱਚ ਜੀ।
ਨਹੀਂ, ਗੇਟ ਦਾ ਤਾਂ ਮੈਂ ਵੀ ਕਿਹਾ ਸੀ, ਕਹਿੰਦੇ ਗੇਟ ਰੱਖਾਂਗੇ।
ਹਾਂ ਜੀ, ਹਾਂ ਜੀ, ਉਦੋਂ ਉਹਨਾਂ ਨੇ ਕਿਹਾ ਵੀ ਗੇਟ ਰੱਖਾਂਗੇ, ਤੇ ਪਹਿਲਾਂ ਇਹ ਮਤਲਬ ਕਿ ਥੋੜ੍ਹੀ ਇੰਨੀ ਕੁ ਕੰਧ ਰੱਖੀ ਗਈ ਵੀ ਜਿਹਦੇ ਵਿੱਚ ਲੰਘਦੇ ਤੇ ਅਸੀਂ ਟੱਪਦੇ ਤੇ।
ਹੂੰ।
ਤੇ ਕੱਲ੍ਹ ਅਸੀਂ ਜਦੋਂ ਸ਼ਾਮ ਨੂੰ 6 ਵਜੇ ਗਏ, ਉਦੋਂ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ ਗਾ। ਕਹਿੰਦੇ ਵੀ ਸਾਡੇ ਸਕੂਲ 'ਚ 5 ਕੈਮਰੇ ਚੋਰੀ ਹੋ ਗਏ, ਤੇ ਪਹਿਲਾਂ ਸਾਡੇ ਤੋਂ ਆਧਾਰ ਕਾਰਡ ਵੀ ਮੰਗੇ ਗਏ, ਤੇ ਵੀ ਮਤਲਬ ਕਿ ਜੇ ਕੋਈ ਕਾਰਵਾਈ ਕਰਨੀ ਵੀ ਤਾਂ ਸਾਡੇ 'ਤੇ ਹੋਵੇ। ਤੇ ਸਾਨੂੰ ਜਦੋਂ ਬਾਅਦ 'ਚ ਪਤਾ ਲੱਗਿਆ ਵੀ ਕੈਮਰੇ ਜਿਹੜੇ ਚੋਰੀ ਹੋਏ ਨੇ 29 ਨੂੰ ਚੋਰੀ ਹੋਏ ਨੇ, ਤੇ ਕੱਲ੍ਹ ਪਤਾ ਲੱਗਿਆ ਸਾਨੂੰ
ਨਹੀਂ, ਉਹਨਾਂ ਦੇ ਕਹਿਣ ਦਾ ਮਤਲਬ ਹੈ ਕੈਮਰੇ ਚੋਰੀ ਹੋਏ ਨੇ, ਇੰਨਾ ਕੁ ਸਾਨੂੰ ਵੀ ਪਤਾ ਹੈ ਕਿ ਵੀ
ਵੀ ਮਤਲਬ ਕਿ ਸਾਡੇ ਤੇ ਉਹ ਹੋ ਰਿਹਾ ਵੀ ਜਿਹੜੇ ਸਪੋਰਟਸਮੈਨ ਨੇ ਉਹਨਾਂ ਤੇ ਸ਼ੱਕ ਕੀਤਾ ਜਾ ਰਿਹਾ, ਸ਼ੱਕ ਕੀਤਾ ਜਾ ਰਿਹਾ।
ਉਹਨਾਂ ਤੇ ਸ਼ੱਕ ਕੀਤਾ ਜਾ ਰਿਹਾ। ਪਹਿਲਾਂ ਤਾਂ ਆਪਣੇ ਸਕੂਲ ਦੇ ਜਿਹੜੇ ਉਹਨਾਂ ਦੇ ਚੌਂਕੀਦਾਰ ਨੇ, ਉਹਨਾਂ ਤੋਂ ਕਿਉਂ ਨਹੀਂ ਪੁੱਛਦੇ ਉਹ?
ਉਹਨਾਂ ਨੂੰ ਪੁੱਛਦੇ ਨੇ ਕਿ ਉਹਨਾਂ ਨੂੰ ਐਂ ਕਹਿ ਰੱਖਿਆ ਵੀ ਜਿਹੜਾ ਵੀ ਆਉਂਦਾ ਉਹਨੂੰ ਵਾਪਸ ਮੋੜਿਆ ਜਾਵੇ, ਕਿਸੇ ਨੂੰ ਅੰਦਰ ਵੜਨ ਦੀ ਹੈ ਨਹੀਂ ਗੱਲਬਾਤ, ਵੀ ਕੋਈ ਵੀ ਆਵੇ, ਜਿਹੜਾ ਵੀ ਮਰਜ਼ੀ ਆਵੇ। ਜੇ ਮੰਨ ਲਓ ਵੀ ਗੇਟ ਖੁੱਲ੍ਹਾ ਤਾਂ ਅੰਦਰ ਵੜ ਜਾਣਗੇ। ਜੇ ਮੰਨ ਲਓ ਹੁਣ ਕੱਲ੍ਹ ਬਾਸਕਟਬਾਲ ਵਾਲੇ ਬੱਚੇ ਖੇਡ ਰਹੇ ਸੀ, ਉਹਨਾਂ ਨੂੰ ਅੰਦਰ ਵਾੜ ਲਿਆ, ਹੋਰ ਕਿਸੇ ਨੂੰ ਵਾੜਿਆ ਨਹੀਂ ਗਿਆ ਹੈਗਾ।
ਨਹੀਂ, ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ ਕਿ ਵੀ ਸਪੋਰਟਸ ਨਾਲ ਜੁੜੋ, ਨਸ਼ੇ ਛੱਡ ਕੇ ਨੌਜਵਾਨ ਇੱਧਰ ਖੇਡਾਂ ਵੱਲ ਜੁੜਨ, ਕਿ ਵੀ ਇਹ ਕਿਹੋ ਜਿਹੀ ਪਾਲਿਸੀ ਬਣਾ ਰਹੇ ਨੇ?
ਉਹੀ ਤਾਂ
ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਵੀ ਖੇਡਾਂ ਨਾਲ ਜੁੜੋ।
ਗੱਲ ਪਤਾ ਕੀ ਹੈ ਜੀ, ਹੁਣ ਮਤਲਬ ਸਾਡੇ ਵੀ 15 ਦਿਨ ਰਹਿ ਗਏ ਭਰਤੀ ਦੇ ਵਿੱਚ, ਇਹਨਾਂ ਦੇ ਵੀ ਸਤੰਬਰ ਦੇ ਵਿੱਚ ਭਰਤੀ ਹੈ ਜੀ ਮੁੰਡਿਆਂ ਦੀ ਜਿਹੜੇ ਹੈਗੇ ਨੇ, ਵੱਧ ਤੋਂ ਵੱਧ ਮਹੀਨਾ ਰਹਿ ਗਿਆ ਜੀ ਸਾਡੇ ਕੋਲ ਜੀ।
ਨਹੀਂ, ਮੈਂ ਵੀ ਦੇਖ ਰਿਹਾ ਤੁਹਾਡੀ 1.5 2-2 ਸਾਲ ਤੋਂ ਤੁਸੀਂ ਪ੍ਰੈਕਟਿਸ ਕਰ ਰਹੇ ਹੋ।
ਹਾਂਜੀ, ਅਸੀਂ ਉਰੀ ਕਰ ਰਹੇ ਜੀ, 2000 ਕੋਈ 16 ਤੋਂ ਕਰ ਰਿਹਾ, ਕੋਈ ਉਹ ਮੁੰਡਾ ਐਥਲੀਟ ਹੈ ਜੀ, ਉਹ ਵੀ ਕਰ ਰਿਹਾ ਜੀ, ਇੱਧਰ ਖੜੇ ਨੇ ਸਾਰੇ ਜਣੇ ਤਿਆਰੀ ਕਰ ਰਹੇ ਨੇ। ਪਰ ਉਹਨਾਂ ਨੇ ਜਦੋਂ ਸਾਨੂੰ ਕੱਲ੍ਹ ਕਿਹਾ ਵੀ ਅਸੀਂ ਗਏ, ਉਹ ਉੱਥੇ ਗੇਟਮੈਨ ਸੀ, ਉਹਨਾਂ ਕੋਲ ਗਏ, ਉਹਨਾਂ ਨੂੰ ਕਿਹਾ ਵੀ ਗੇਟ ਖੋਲ੍ਹਿਆ ਕਰੋ। ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਆ ਵੀ ਹੁਣ ਤਾਂ ਚਲੋ ਗੇਟ ਬੰਦ ਕਰਿਆ, ਬਾਅਦ 'ਚੋਂ ਅਸੀਂ ਤਾਂ ਲਾਈਟ ਵਾਲੀਆਂ ਤਾਰਾਂ ਲਵਾਵਾਂਗੇ, ਇੱਕੋ ਗੱਲ ਕਹੀ ਗਈ।
ਦੀਪ ਸਿੰਘ ਦਾ ਕਿ ਵੀ 16 2016 ਤੋਂ ਪ੍ਰੈਕਟਿਸ ਕਰ ਰਹੇ ਨੇ, ਉਹਨਾਂ ਦੀ ਪ੍ਰੈਕਟਿਸ ਦੀ ਭਰਤੀ ਹੋਣ ਦੀ ਡੇਟ ਵੀ ਨੇੜੇ ਆ ਚੁੱਕੀ ਹੈ, ਪਰ ਉਹ ਗੇਟ ਨਹੀਂ ਖੋਲ ਰਹੇ ਤੇ ਕਹਿੰਦੇ ਨੇ ਕਿ ਵੀ ਤੁਸੀਂ ਆਪਣੇ ਆਧਾਰ ਕਾਰਡ ਦਿਓ, ਜੇ ਕੱਲ ਨੂੰ ਚੋਰੀ ਹੋਈ ਹੈ ਤਾਂ ਤੁਹਾਨੂੰ ਅਸੀਂ ਪੁੱਛਗਿੱਛ ਲਈ ਰੱਖ ਬੁਲਾਵਾਂਗੇ। ਕਹਿਣ ਦਾ ਮਤਲਬ ਹੈ ਕਿ ਵੀ ਜੇ ਤੁਹਾਡੇ ਸਕੂਲ ਦੇ ਵਿੱਚ ਚਾਰ ਚਾਰ ਚੌਂਕੀਦਾਰ ਨੇ, ਤਿੰਨ ਤਿੰਨ ਨੇ, ਦੋ ਦੋ, ਜਿੰਨੇ ਵੀ ਨੇ, ਉਹ ਚੌਂਕੀਦਾਰ ਅਸੀਂ ਨੇ ਕਦੀ ਨਹੀਂ ਦੇਖੇ ਚੌਂਕੀਦਾਰ ਕਿੱਥੇ ਨੇ। ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਗੱਲ ਦੀ ਬੇਨਤੀ ਹੈ ਕਿ ਜਿਹੜੀ ਇਹ ਚੋਰੀ ਹੋਈ ਹੈ, ਪਹਿਲਾਂ ਪੁੱਛ ਪੜਤਾਲ ਉਹਨਾਂ ਤੋਂ ਕੀਤੀ ਜਾਵੇ, ਕੌਣ ਗਲਤ ਅਨਸਰ ਨੇ, ਕਿਹਨਾਂ ਤੇ ਕਾਰਵਾਈ ਹੈ, ਨਾ ਕਿ ਸਪੋਰਟਸਮੈਨਾਂ ਤੇ ਕਾਰਵਾਈ ਕਰਨ ਦੀ ਕੋਈ ਲੋੜ ਨਹੀਂ, ਜਿਹੜੇ ਕਿ 2016 ਤੋਂ ਬੜੇ ਸਪੋਰਟਸ ਭਰਤੀ ਨਾਲ ਜੁੜੇ ਹੋਏ ਨੇ। ਇਹਨਾਂ ਤੇ ਕਾਰਵਾਈ ਕਰਨ ਦੀ ਥਾਂ ਤਾਂ ਪਹਿਲਾਂ ਆਪਣੇ ਸਕੂਲ ਮੈਨੇਜਮੈਂਟ ਤੋਂ ਸਵਾਲ ਕਿਤਾਬ ਕੀਤੇ ਜਾਣ, ਜਿੱਥੇ ਕੁਝ ਦਿਨ ਪਹਿਲਾਂ ਮੈਂ ਉਹ ਖਬਰ ਵੀ ਚਲਾਈ ਸੀ, ਜਿੱਥੇ ਸੈਂਕੜੇ ਦਰਖਤ ਸਕੂਲ ਦੇ ਵਿੱਚ ਸਕੂਲ ਮੈਨੇਜਮੈਂਟ ਨੇ ਖੁਰਦ-ਬੁਰਦ ਕੀਤੇ ਨੇ, ਜਿਨ੍ਹਾਂ ਦੀ ਕਾਰਵਾਈ ਹਾਲੇ ਤੱਕ ਕੋਈ ਕਾਰਵਾਈ ਨਹੀਂ। ਉਹ ਵੀ ਮਾਮਲਾ ਜ਼ਰੂਰ ਚੱਕਿਆ ਜਾਵੇਗਾ ਮੁੱਖ ਮੰਤਰੀ ਸਾਹਿਬ ਦਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ ਕੱਲ ਰਾਜਪੁਰਾ ਵਿਖੇ ਪਧਾਰੇ ਸੀ, ਪੁੱਜੇ ਸੀ ਤੇ ਬੜਾ ਵਧੀਆ ਲੱਗਿਆ। ਇਹੀ ਹਾਲਤ ਇੱਕ ਇੱਥੇ ਸਮਾਣਾ ਸ਼ਹਿਰ ਦੇ ਵਿੱਚ ਆਉਣ ਤੇ ਦੇਖਣ, ਸਮਾਣਾ ਤਹਿਸੀਲ ਦਾ ਹਾਲ ਵੀ ਦੇਖਣ ਤੇ ਇੱਥੇ ਬॉयਜ਼ ਸਕੂਲ ਦਾ ਹਾਲ ਵੀ ਦੇਖਣ, ਕੀ ਬੱਚਿਆਂ ਨਾਲ ਬੀਤ ਰਹੀ ਹੈ। ਤੇ ਹੋਰ ਬੱਚਿਆਂ ਨਾਲ ਵੀ ਗੱਲ ਕਰਦੇ ਹਾਂ। ਉੱਥੇ ਹੀ ਬੰਦ ਕਰ। ਤੁਹਾਡਾ ਨਾਮ?
ਮੇਰਾ ਨਾਮ ਸ਼ਿੰਦਾ ਜੀ।
ਨਾਮ ਜੀ?
ਸ਼ਿੰਦਾ ਸਿੰਘ।
ਸ਼ਿੰਦਾ ਜੀ, ਕੀ ਮਾਮਲਾ ਜਿਹੜਾ ਕਿ ਵੀ ਤੁਸੀਂ ਐਸਡੀਐਮ ਦਫ਼ਤਰ ਦੇ ਵਿੱਚ ਪਧਾਰੇ ਹੋ?
ਮਾਮਲਾ ਇਹ ਹੈ ਕਿ ਆਪਣਾ ਬੋਆਏ ਸਕੂਲ ਹੈ ਜਿਹੜਾ ਜੀ, ਉੱਥੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਅਤੇ ਤਕਰੀਬਨ 3-4 ਤੋਂ ਦਿਨ ਤੋਂ ਹੋ ਗਿਆ ਸਾਨੂੰ ਜਿਹੜਾ ਗੇਟ ਨਹੀਂ ਖੋਲ੍ਹ ਰਹੇ ਹੈਗੇ ਅਤੇ ਬਸ ਉਹਨਾਂ ਨੇ ਇਹੀ ਕੀਤਾ ਵੀ ਬੰਦ ਕਰ ਰਹੇ ਨੇ, ਵੀ ਜਿਹੜੀਆਂ ਚੋਰੀਆਂ ਹੋਈਆਂ ਨੇ ਉਹਦੇ ਕਾਰਨ ਅਸੀਂ ਬੰਦ ਕਰ ਰਹੇ ਹਾਂ। ਅਤੇ ਇਹ ਮਾਮਲਾ ਇੱਦਾਂ ਵੀ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਦਾ ਆਧਾਰ ਕਾਰਡ ਵੀ ਅਸੀਂ ਦਿੱਤੇ ਹੋਏ ਨੇ ਅਤੇ ਬਸ ਗੱਲ ਇੱਦਾਂ ਵੀ ਉਹ ਇਹ ਕਹਿਣਾ ਚਾਹੁੰਦੇ ਆ ਵੀ ਕੱਲ੍ਹ ਨੂੰ ਕੋਈ ਉਨੀ ਇੱਕੀ ਦੁਬਾਰਾ ਹੋਵੇ ਵੀ ਅਸੀਂ ਬੱਚਿਆਂ 'ਤੇ ਇਲਜ਼ਾਮ ਲਾਈਏ। ਗੱਲ ਇੱਦਾਂ ਦੇ ਸਾਰੇ ਬੱਚਿਆਂ ਦੀ ਭਰਤੀ ਤਕਰੀਬਨ ਲਵੇ ਆ, ਜਿਸ ਕਾਰਨ ਸਾਨੂੰ ਪਰੇਸ਼ਾਨੀਆਂ ਬਹੁਤ ਆ ਰਹੀਆਂ ਹਨ।
ਨਹੀਂ, ਜਿਹੜੇ ਇਹ ਸ਼ੱਕ ਦੇ ਆਧਾਰ ਤੇ ਕਹਿੰਦੇ ਨੇ ਕਿ ਆਧਾਰ ਕਾਰਡ ਤੋਂ ਇਹਨਾਂ ਜੋ ਸਾਨੂੰ ਤਾਂ ਕਿਸੇ ਦੀ ਸ਼ੱਕ ਨਹੀਂ ਲੱਗਦੀ ਹੈਗੀ, ਕੋਈ ਕੋਈ ਇਹੋ ਜਿਹਾ ਗਲਤ ਅਨਸਰ ਹੈ। ਮੈਨੂੰ ਵੀ ਉੱਥੇ 18-20 ਸਾਲ ਹੋ ਗਏ ਨੇ, ਮੈਂ ਵੀ ਦੇਖ ਰਿਹਾ ਉੱਥੇ ਕਿ ਵੀ ਸਾਰੇ ਵਧੀਆ ਸਪੋਰਟਸ ਨਾਲ ਜੁੜੇ ਹੋਏ ਬੱਚੇ ਨੇ, ਜਿਹੜੇ ਕਿ ਵੀ ਖੇਡਾਂ ਤੱਕ ਹੀ ਸੀਮਿਤ ਨੇ।
ਕੋਈ ਵੀ ਇੱਦਾਂ ਦੀ। ਹਾਂਜੀ, ਅਤੇ ਤਕਰੀਬਨ ਅਸੀਂ 2013 ਤੋਂ ਪ੍ਰੈਕਟਿਸ ਕਰ ਰਹੇ ਜੀ ਉੱਥੇ ਅਤੇ ਸਾਨੂੰ ਤਕਰੀਬਨ 2-4 ਸਾਲ ਹੋ ਗਏ ਹੁਣ ਤੰਗੀ ਆਉਣ ਲੱਗੀ ਗਰਾਊਂਡ ਦੀ। ਪਹਿਲਾਂ ਅਦਰਵਾਈਜ਼ ਕੁਝ ਨਹੀਂ ਅਤੇ ਗਰਾਊਂਡ ਦਾ ਹਾਲ ਤੁਸੀਂ ਦੇਖਿਆ ਹੋਊਗਾ, ਬਹੁਤ ਬੁਰਾ ਹਾਲ।
ਨਹੀਂ, ਮੈਂ ਇਹ ਵੀ ਦੇਖਿਆ ਕਿ ਵੀ ਜਿਹੜੇ ਬੱਚੇ ਨੇ ਆਪ ਹੀ ਗਰਾਊਂਡ ਦੀ ਸਫਾਈ ਕਰਦੇ ਨੇ, ਆਪ ਹੀ ਘਾਹ ਫੂਸ। ਦੇਖਿਆ ਕਿ ਵੀ ਹੁਣ ਪਿਛਲੇ ਦਿਨੀ ਥੋੜੀ ਥੋੜੀ ਬੁਲਾਈ ਸੀਗੀ, ਟੂਰਨਾਮੈਂਟ ਹੋਇਆ ਸੀਗਾ, ਤੁਹਾਨੂੰ ਆਪ ਹੀ ਸਾਰੀ ਸਫਾਈ ਕਰਾ ਕੇ ਬਹੁਤ ਵਧੀਆ ਕੀਤਾ ਹੈ।
ਹਾਂਜੀ, ਟੂਰਨਾਮੈਂਟ ਹੋਇਆ ਸੀਗਾ ਜੀ। ਹਾਂਜੀ, ਸਾਰੀ ਸਾਡੇ ਕੋਲ ਵੀਡੀਓ ਪਈ ਨੇ, ਸਫਾਈ ਖੁਦ ਕੀਤੀ ਹੈ ਜੀ ਅਸੀਂ,
ਵਧੀਆ ਉਪਰਾਲਾ ਕਿ ਵੀ ਤੁਸੀਂ ਸਕੂਲ ਮੈਨੇਜਮੈਂਟ ਨੂੰ ਨਹੀਂ ਕੀਤਾ ਕਿ ਵੀ ਆਪ ਹੀ ਉਹਦੀ ਸਫਾਈ ਕਰਕੇ ਸਭ ਆਪ ਕਰਦੇ ਹੋ।
ਆਪ ਕੀਤਾ ਜੀ। ਜਿੱਥੇ ਸਾਨੂੰ ਪ੍ਰਸ਼ਾਸਨ ਦੀ ਲੋੜ ਸੀ ਉੱਥੇ ਅਸੀਂ ਖੁਦ ਕੀਤਾ ਜੀ।
ਨਾਮ?
ਰਾਹੁਲ।
ਰਾਹੁਲ ਜੀ, ਕੀ ਮਾਮਲਾ ਹੈ? ਅੱਜ ਕਿਹੜੀ ਗੱਲੋਂ ਇੱਥੇ ਆਏ ਹੋ ਤੁਸੀਂ ਐਸਡੀਐਮ ਦਫ਼ਤਰ?
ਅਸੀਂ ਗਰਾਊਂਡ ਨਹੀਂ ਖੋਲ੍ਹਦੇ ਸਾਡੇ ਜਿਸ ਟਾਈਮ ਅਸੀਂ ਰਨਿੰਗ ਕਰਨ ਆਉਂਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਦੋ ਟਾਈਮ ਗਰਾਊਂਡ ਖੋਲ੍ਹਣ, ਸਵੇਰੇ ਅਤੇ ਸ਼ਾਮ ਨੂੰ। ਸਾਨੂੰ ਹੋਰ ਕੋਈ ਮਤਲਬ ਨਹੀਂ ਹੈਗਾ ਵੀ ਗੇਟ ਖੋਲ੍ਹਣ ਨਾ ਖੋਲ੍ਹਣ, ਸਾਡੇ ਟਾਈਮ ਖੋਲ੍ਹਣਾ ਚਾਹੀਦਾ ਇਹਨਾਂ ਨੂੰ।
ਗੇਟ ਕਿਹੜੀ ਗੱਲੋਂ ਨਹੀਂ ਖੋਲਦੇ?
ਕਹਿੰਦੇ ਨੇ ਵੀ ਚੋਰੀ ਹੋ ਜਾਂਦੀ ਹੈ।
ਨਹੀਂ, ਚੋਰੀਆਂ ਹੁੰਦੀਆਂ ਨੇ, ਫਿਰ ਉਹ ਦੇਖਣਗੇ ਵੀ ਜਿਹੜੇ ਉਹਨਾਂ ਦੇ ਸਕੂਲ ਦੇ ਵਿੱਚ ਜਿਹੜੇ ਚੌਂਕੀਦਾਰ ਰੱਖੇ ਹੋਏ ਨੇ, ਜਿਹੜਾ ਸਟਾਫ ਰੱਖਿਆ ਹੋਇਆ, ਉਹ ਕੀ ਕਰਦਾ ਹੈ?
ਸਰ, ਉਹ ਤਾਂ ਸਾਨੂੰ ਨਹੀਂ ਪਤਾ, ਅਸੀਂ ਤਾਂ ਕਦੇ ਦੇਖੇ ਵੀ ਨਹੀਂ ਸਕੂਲ 'ਚ ਵੀ ਉਹ ਉਹਨਾਂ ਦੇ ਚੌਂਕੀਦਾਰ ਹੋਏ ਫਿਰਦੇ ਹੋਣ।
ਜੀ, ਮੈਂ ਵੀ ਇਹੀ ਗੱਲ ਹੀ ਕਹੀ ਹੈ ਕਿ ਵੀ ਉੱਥੇ ਅਸੀਂ ਨੇ ਖੁਦ ਨਹੀਂ ਦੇਖਿਆ ਹੈਗਾ ਲੰਬੇ ਸਮੇਂ ਤੋਂ ਜਿਹੜੇ ਚੌਂਕੀਦਾਰ ਨੇ। ਚੌਂਕੀਦਾਰ ਜੇ ਉਹ ਸੱਚੇ ਨੇ ਤਾਂ ਇਹਨਾਂ ਨੂੰ ਆਉਣਾ ਚਾਹੀਦਾ ਸੀ, ਆਪਣਾ ਪੱਖ ਵੀ ਰੱਖਣਾ ਚਾਹੀਦਾ ਸੀ।
ਹਾਂਜੀ ਜੀ।
ਜੀ ਬਾਈ, ਤੁਹਾਡਾ ਨਾਮ?
ਆਜ਼ਾਦ ਵੀਰ ਜੀ।
ਯਾਦਵੀਰ ਜੀ, ਕੀ ਮਾਮਲਾ ਅੱਜ, ਕਿਹੜੀ ਮਸਲਾ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ?
ਦੇਖੋ ਜੀ, ਸਾਨੂੰ 4-5 ਸਾਲ ਹੋ ਗਏ ਸਕੂਲ 'ਚ ਖੇਡਦੇ ਨੂੰ ਜੀ। ਹੁਣ ਅਸੀਂ ਸਵੇਰੇ ਹੀ ਪ੍ਰੈਕਟਿਸ ਕਰਨ ਆਉਂਦੇ ਹਾਂ, ਸ਼ਾਮ ਨੂੰ ਵੀ ਆਉਂਦੇ ਹੈਗੇ। ਅਤੇ ਹੁਣ ਜਦੋਂ ਸ਼ਾਮ ਨੂੰ ਸਾਨੂੰ ਗੇਟ ਹੀ ਨਹੀਂ ਖੁੱਲ੍ਹਾ ਮਿਲਦਾ, ਅਸੀਂ ਕੀ ਕਰਾਂਗੇ? ਫਿਰ ਸਾਨੂੰ ਕਹਿੰਦੇ ਚੋਰੀਆਂ ਹੁੰਦੀਆਂ ਨੇ। ਚੋਰੀਆਂ ਉਹ ਜਦੋਂ ਅਸੀਂ ਖੇਡਣ ਆਉਂਦੇ ਹਾਂ ਉਦੋਂ ਨਹੀਂ ਹੁੰਦੀਆਂ ਹੈਗੀਆਂ ਜੋ, ਕਿਉਂਕਿ ਜਦੋਂ ਸਾਰੇ ਖੇਡਣ ਆਉਂਦੇ ਨੇ ਉਦੋਂ ਇੱਕ ਵੀ ਚੋਰੀ ਨਹੀਂ ਹੁੰਦੀ। ਹੁਣ ਬਾਅਦ 'ਚ ਸਾਡੀ ਥੋੜ੍ਹੀ ਜ਼ਿੰਮੇਵਾਰੀ ਹੈਗੀ, ਕਿਉਂਕਿ ਜਿਹੜੇ ਇੰਨੇ ਸਿਕਿਉਰਿਟੀ ਗਾਰਡ ਨੇ ਉਹ ਕਿੱਥੇ ਨੇ?
ਇਹ ਕਹਿਣਾ ਯਾਦਵੀਰ ਦਾ ਕਿ ਵੀ ਜਦੋਂ ਅਸੀਂ ਖੇਡਾਂ ਵਾਲੇ ਬੱਚੇ ਸਕੂਲ ਦੇ ਵਿੱਚ ਖੇਡਣ ਜਾਂਦੇ ਆ ਉਦੋਂ ਹੀ ਚੋਰੀ ਹੁੰਦੀ, ਉਦੋਂ ਪਹਿਲਾਂ ਕੋਈ ਚੋਰੀ ਨਹੀਂ ਹੁੰਦੀ। ਕਿ ਵੀ ਜੇ ਇਹ ਜਿਹੇ ਕਾਰਨ ਜੇ ਬੱਚਿਆਂ ਤੇ ਤੋਹਮਤਾਂ ਹੀ ਲਾਣੀਆਂ ਨੇ ਤਾਂ ਪਹਿਲਾਂ ਆਪਣੇ ਮੈਨੇਜਮੈਂਟ ਨੂੰ ਪੁੱਛਣ ਕਿ ਵੀ ਉਹ ਦਿਨ ਰਾਤ ਡਿਊਟੀ ਦਿੰਦੇ ਨੇ ਕਿ ਨਹੀਂ ਦਿੰਦੇ। ਹੋਰ ਬੱਚਿਆਂ ਨਾਲ ਵੀ ਗੱਲ ਕਰਦੇ ਆ, ਉਹਨਾਂ ਨਾਲ ਕੀ ਆਖਣਾ? ਹਾਂਜੀ, ਹੋਰ ਅੱਗੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੰਨੇ ਸਿਕਿਉਰਿਟੀ ਗਾਰਡ ਨੇ, ਉਹ ਕਿੱਥੇ ਨੇ? ਹੁਣ ਸਾਡੇ ਘਰ ਦੇ ਸਾਹਮਣੇ ਜਿੰਮ ਹੈ, ਉਹਦੀ ਇਹ ਗਰਿੱਲਾਂ ਚੋਰੀ ਹੋਈਆਂ ਨੇ। ਉਦੋਂ ਅਸੀਂ ਆਪ ਰਾਤ ਨੂੰ 12 ਵਜੇ ਤੱਕ ਖੜ੍ਹਦੇ ਰਹੇ ਹਾਂ। ਉਹ ਜਿਹੜੀਆਂ ਚੋਰੀ ਹੋਈਆਂ ਨੇ ਉਹ ਅਸੀਂ ਰੋਕੀਆਂ ਨੇ। ਅਸੀਂ ਰਾਤ ਨੂੰ ਇੰਨੀ ਦੇਰ ਤੱਕ ਕੀ ਕਰਾਂਗੇ? ਹੁਣ ਸਿਕਿਉਰਿਟੀ ਗਾਰਡ ਕਿੱਥੇ ਨੇ?
ਨਾਲੇ ਫੁਟੇਜ ਕਿਉਂ ਨਹੀਂ ਆਈ ਜਿਹੜੀ ਬੱਚੇ ਮਤਲਬ ਕਿ ਜਦੋਂ 5 ਕੈਮਰੇ ਚੋਰੀ ਹੋਏ ਨੇ ਤੇ ਉਹਨਾਂ ਵਿੱਚ ਇੱਕ ਵਿੱਚ ਵੀ ਫੁਟੇਜ ਕਿਉਂ ਨਹੀਂ ਆਈ ਹੈਗੀ? ਤੇ ਜਦੋਂ ਬੰਦਾ ਫੜਨੇ ਦੀ ਉਹਨਾਂ ਨੇ ਕਿਹਾ ਵੀ 5 ਕੈਮਰੇ ਸੀ, ਪੰਜਾਂ ਵਿੱਚੋਂ ਸਿਰਫ ਇੱਕ 'ਚ ਆਈ ਆ ਤੇ ਉਹ 'ਚ ਵੀ ਧੁੰਦਲੀ ਆਈ ਆ, ਇਹ ਗੱਲ ਕਹੀ ਗਈ ਆ। ਤੇ ਇਹਦਾ ਮਤਲਬ ਵੀ ਸਿਰਫ ਇੱਕ ਕੈਮਰਾ ਚੱਲਦਾ ਰਹੀ, ਬਾਕੀ 4 ਖਰਾਬ ਤੇ।
ਜੇ ਖਰਾਬ ਸੀ ਸਮਰਾਣਾ ਉਹਨਾਂ ਦਾ
ਕੰਮ ਉਹ
ਅਸੀਂ
ਕੰਮ ਹੈ,
ਪ੍ਰਿੰਸੀਪਲ ਦਾ ਫਰਜ਼ ਆ ਵੀ ਉਹ ਕਰਾਉਣਾ।
ਤਾਂ ਕਦੇ ਵੀ ਨਹੀਂ ਦੇਖੇ ਜੀ ਚੱਲਦੇ।
ਨਾ ਕਿ ਉਹ ਆਪਣੀਆਂ ਜੇਬਾਂ 'ਚ ਨਹੀਂ ਸਮਰਾਉਂਦੇ।
ਹਾਂ ਨਹੀਂ, ਆਪਾਂ ਜੇ ਮੰਨਦੇ ਆ ਵੀ ਉਹਨਾਂ ਨੇ ਲਵਾਏ ਸੀ,
ਸਰਕਾਰਾਂ ਇਸ ਪ੍ਰਤੀ ਸੁਚੇਤ ਨੇ, ਸਰਕਾਰ ਦਾ ਕੋਈ ਦੋਸ਼ ਨਹੀਂ। ਸਰਕਾਰਾਂ ਹਰ ਚੀਜ਼ ਦਾ ਫੰਡ ਮੁਹੱਈਆ ਕਰਵਾਉਂਦੀਆਂ ਨੇ ਤਾਂ ਜੋ ਕਿਸੇ ਬੱਚਿਆਂ ਨੂੰ ਚੋਰੀ ਦਾ ਇਲਜ਼ਾਮ ਹੀ ਨਾ ਲੱਗੇ। ਬੱਚੇ ਜਿਹੜੇ ਸਾਫ਼ ਸੁਥਰੇ ਨੇ, ਦੇਖੋ ਅਸੀਂ ਨਹੀਂ ਕਹਿੰਦੇ ਕਿ ਸਾਰੇ ਇਹੋ ਜਿਹੇ ਨੇ, ਉਹ ਕਿਸੇ ਗਲਤ ਅਨਸਰ ਨੇ ਜ਼ਰੂਰ ਕੀਤੀ ਹੋਣੀ, ਪਰ ਜਿਹਨੇ ਕੀਤੀ ਹੈ ਉਹ ਇਹ ਚੀਜ਼ ਉਸ ਦੀ ਪੜਤਾਲ ਕਰੇ, ਉਹ ਪੜਤਾਲ ਕਰੇ।
ਫਿਰ ਇਹ ਸਕੂਲ ਦੇ ਮੁਖੀ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਜੀ, ਸਕੂਲ ਦੇ ਮੁਖੀ ਦੀ ਆ। ਹਾਂ,
ਜਿਹੜੇ ਕੈਮਰੇ ਨਹੀਂ ਚੱਲ ਰਹੇ ਉਹਨੂੰ ਕਿਉਂ ਨਹੀਂ ਚੱਲ ਰਹੇ, ਉਹ ਵੀ ਸਕੂਲ ਮੈਨੇਜਮੈਂਟ ਦਾ ਹੀ ਮਾਮਲਾ ਹੈ, ਉਹ ਦੇਖਣ
ਨਾਲੇ ਜਦੋਂ ਚੱਲ ਨਹੀਂ ਰਹੇ ਫਿਰ ਸਿਕਿਉਰਿਟੀ ਕਿਹੜੀ ਗੱਲ ਦੀ ਆਪਣੇ ਸਕੂਲ ਦੀ, ਜਦੋਂ ਕੈਮਰੇ ਨਹੀਂ।
ਸਿਕਿਉਰਿਟੀ ਕਿੱਥੇ ਹੈ ਜੀ।
ਹਾਂ ਜੀ, ਇਹੀ ਗੱਲ।
ਤੇ ਤੁਹਾਡਾ ਨਾਮ?
ਰਸ਼ਪਿੰਦਰ ਕੌਰ।
ਪੁਸ਼ਪਿੰਦਰ ਜੀ, ਕੀ ਮਾਮਲਾ, ਤੁਸੀਂ ਅੱਜ ਇੱਥੇ ਪਹੁੰਚੇ ਹੋ ਐਸਡੀਐਮ ਦਫ਼ਤਰ?
ਸਰ, ਅਸੀਂ ਬੋਇਜ਼ ਸਕੂਲ 'ਚ ਪ੍ਰੈਕਟਿਸ ਕਰਦੇ ਹਾਂ, ਸਾਨੂੰ ਅੰਦਰ ਨਹੀਂ ਐਂਟਰੀ ਹੋਣ ਦਿੰਦੇ। ਕਹਿੰਦੇ ਨੇ ਚੋਰੀ ਹੁੰਦੀਆਂ ਨੇਗੀਆਂ। ਜਦੋਂ ਅਸੀਂ ਪ੍ਰੈਕਟਿਸ ਕਰਦੇ ਉਹਦੀ ਚੋਰੀ ਹੁੰਦੀਆਂ ਨੇਗੀਆਂ। ਸਾਰਿਆਂ ਦਾ ਹੱਕ ਹੈ ਸਰ ਉੱਥੇ, ਸਾਨੂੰ ਕਿਉਂ ਨਹੀਂ ਅੰਦਰ ਆਉਣ ਦਿੰਦੇ ਹੈਗੇ? ਕਹਿੰਦੇ ਨੇ ਕਿ ਵੀ ਗਰਾਊਂਡ ਨਾਲ ਜੁੜੋ, ਨਸ਼ੇ ਛੱਡੋ। ਹੁਣ ਜੇ ਸਕੂਲ ਵਾਲੇ ਸਾਡੇ ਨਾਲ ਇੱਦਾਂ ਕਰਨਗੇ, ਫਿਰ ਬਾਕੀ ਬੱਚੇ ਕੀ ਕਰਨਗੇ ਸਰ? ਜੇ ਸਾਨੂੰ ਨਹੀਂ ਐਂਟਰੀ ਹੋਣ ਦੇ ਰਹੇ, ਕੱਲ੍ਹ ਨੂੰ ਬਾਕੀ ਬੱਚੇ ਕਹਿਣਗੇ ਵੀ ਉੱਥੇ ਐਂਟਰੀ ਹੋਣ ਦਿੰਦੇ, ਅਸੀਂ ਗਰਾਊਂਡ ਜਾ ਕੇ ਕੀ ਕਰਾਂਗੇ?
ਇਹ ਕਹਿਣਾ ਇਸ ਬੱਚੀ ਦਾ ਹੈ ਕਿ ਵੀ ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਨਸ਼ੇ ਛੱਡ ਕੇ ਖੇਡਾਂ ਨਾਲ ਜੁੜੋ, ਖੇਡਾਂ ਨਾਲ ਕਿੱਥੋਂ ਜੁੜਨ ਜਦ ਗਰਾਊਂਡ ਹੀ ਸਕੂਲ ਮੈਨੇਜਮੈਂਟ ਬੰਦ ਰੱਖਦੀ ਹੈ। ਤੇ ਸਕੂਲ ਮੈਨੇਜਮੈਂਟ ਨੂੰ ਚਾਹੀਦਾ ਕਿ ਸਵੇਰੇ ਤੇ ਸ਼ਾਮ ਘੰਟਾ ਦੋ ਘੰਟੇ ਲਈ ਗਰਾਊਂਡ ਜ਼ਰੂਰ ਖੋਲ੍ਹਿਆ ਜਾਵੇ। ਹੋਰ ਬੱਚਿਆਂ ਨਾਲ ਵੀ ਗੱਲ ਕਰਦੇ ਹਾਂ। ਤੁਹਾਡਾ ਨਾਮ?
ਅਨਮੋਲ ਸਿੰਘ।
ਅਨਮੋਲ ਜੀ, ਕੀ ਮਾਮਲਾ ਹੈ, ਕੀ ਮੰਗ ਚਾਹੁੰਦੇ ਹੋ?
ਮਾਮਲਾ ਇਹ ਹੈ ਜੀ, ਅਸੀਂ ਗਰਾਊਂਡ ਸਵੇਰੇ ਪ੍ਰੈਕਟਿਸ ਕਰਨ ਜਾਂਦੇ ਹਾਂ, ਸਵੇਰੇ ਸ਼ਾਮ ਜੀ। ਸਰ, ਗੇਟ ਨਹੀਂ ਖੋਲ੍ਹਦੇ ਜੀ ਗਰਾਊਂਡ ਦਾ। ਅਸੀਂ ਤਿਆਰੀ ਕਰਨ ਜਾਣਾ ਜੀ, ਸਾਡਾ ਕੀ, ਸਾਨੂੰ ਕਹਿੰਦੇ ਚੋਰੀਆਂ ਹੁੰਦੀਆਂ ਨੇ ਜੀ। ਚੋਰੀਆਂ ਦਾ ਸਾਡਾ ਕੀ ਲਿੰਕ ਹੈ ਜੀ? ਤੁਸੀਂ ਉਹ ਆਪਣਾ ਸਿਕਿਉਰਿਟੀ ਗਾਰਡ ਕਿੱਥੇ ਨੇ ਜੀ? ਜਿਨ੍ਹਾਂ ਦਾ ਕੰਮ ਹੈ ਉਹ ਕਰਨੇ, ਅਸੀਂ ਤਾਂ ਗਰਾਊਂਡ ਪ੍ਰੈਕਟਿਸ ਕਰਨ ਆਉਂਦੇ ਜੀ।
ਕਈ ਦਿਨਾਂ ਤੋਂ ਨਾ ਬॉयਜ਼ ਸਕੂਲ ਦਾ ਇੱਕ ਆਪਣੇ ਥੜਾ ਸਾਹਿਬ ਦੀ ਬੈਕ ਸਾਈਡ ਹੈ ਤੇ ਉਹ ਸਕੂਲ ਦਾ ਗਰਾਊਂਡ ਦੇ ਵਿੱਚ ਜਦੋਂ ਬੱਚਿਆਂ ਦੇ ਖੇਡਣ ਦਾ ਟਾਈਮ ਹੁੰਦਾ, ਸਵੇਰ ਜਾਂ ਸ਼ਾਮ ਦਾ ਟਾਈਮ ਹੁੰਦਾ, ਉਹ ਗਰਾਊਂਡ ਨੂੰ ਖੋਲ੍ਹ ਨਹੀਂ ਰਹੇ, ਗੇਟ ਨੂੰ ਖੋਲ੍ਹ ਨਹੀਂ ਰਹੇ। ਕਹਿਣ ਦਾ ਉਹਨਾਂ ਦਾ ਕਾਰਨ ਇਹ ਹੈ ਕਿ ਵੀ ਸਾਡੇ ਨਾ ਸਕੂਲ ਦੇ ਵਿੱਚ CCTV ਕੈਮਰੇ ਚੋਰੀ ਹੋਏ ਨੇ। ਦੇਖੋ ਮੈਡਮ, ਅਸੀਂ ਨਹੀਂ ਉਹਨਾਂ ਦੇ ਦੋਸ਼ ਲਾਉਂਦੇ ਕਿ ਚੋਰੀ ਹੋਏ ਹੋਣਗੇ, ਜੇ ਕਹਿ ਰਹੇ ਨੇ ਤਾਂ ਜ਼ਰੂਰ ਹੋਏ ਹੋਣਗੇ। ਜੇ ਗੱਲ ਕੀਤੀ ਜਾਵੇ ਉਹਨਾਂ ਦੇ ਚੌਂਕੀਦਾਰ ਨੇ, ਉਹ ਅਸੀਂ ਕਦੀ ਨਹੀਂ ਦੇਖੇ ਹੈਗੇ। ਉਹਨਾਂ ਤੇ ਵੀ ਪਹਿਲਾਂ ਪੁੱਛ ਪੜਤਾਲ ਕਰਨਗੇ ਵੀ ਉਹ ਕਿੱਥੇ ਹੁੰਦੇ ਨੇ, ਨਾ ਕਿ ਇਹਨਾਂ ਬੱਚਿਆਂ ਦਾ ਕਸੂਰ ਹੈ ਜਿਹੜੇ ਕਿ ਮੈਂ ਵੀ ਉੱਥੋਂ 10 15 ਸਾਲ, 15 16 ਸਾਲ ਮੈਨੂੰ ਵੀ ਹੋ ਗਏ ਨੇ ਤੇ ਵਿੱਚ ਜਿਹੜੇ ਬੱਚੇ ਦੇਖ ਰਹੇ 10 10 12 12 ਸਾਲ ਤੋਂ, ਇਹ ਵੀ ਨੇ ਕਿ ਵੀ ਇਹਨਾਂ ਦੀ ਪ੍ਰੈਕਟਿਸ ਨਾ ਰੁਕੇ। ਜੋ ਇਹਨਾਂ ਦੀ ਫਾਰਮੈਲਿਟੀ ਚਾਹੀਦੀ ਹੈ, ਪ੍ਰੂਫ ਚਾਹੀਦੀ ਹੈ, ਦੇਣ ਨੂੰ ਤਿਆਰ ਹਾਂ। ਮੈਂ ਵਿੱਚ ਵੀ ਪ੍ਰੂਫ ਦੇਣ ਨੂੰ ਤਿਆਰ ਹਾਂ ਕਿ ਵੀ ਅਸੀਂ ਸਾਡੇ ਆਧਾਰ ਕਾਰਡ, ਜੋ ਉਹਨਾਂ ਤੋਂ ਫਾਰਮੈਲਿਟੀ ਚਾਹੀਦੀ ਹੈ ਲਈ ਜਾਵੇ, ਪਰ ਸਾਨੂੰ ਸਕੂਲ ਦੇ ਅੰਦਰ ਐਂਟਰ ਹੋਣ ਦਿੱਤਾ ਜਾਵੇ ਓਨਲੀ ਸਿਰਫ 6 ਤੋਂ 7 ਜਾਂ 5 ਤੋਂ 6, ਜੋ ਵੀ ਉਹਨਾਂ ਦਾ ਟਾਈਮ ਉਹਨਾਂ ਨੂੰ ਸਹੀ ਲੱਗਦਾ, ਉਹ ਜਿਨ੍ਹਾਂ ਨੂੰ ਸਹੀ ਲੱਗਦਾ ਟਾਈਮ, ਬਸ ਜੀ।
ਦੇਖੋ, ਜਿਹੜੇ ਬੱਚੇ ਅੱਜ ਮੈਨੂੰ ਮਿਲਣ ਆਏ ਨੇ, ਕਹਿ ਰਹੇ ਨੇ ਕਿ ਅਸੀਂ ਅੱਗੇ ਇਹਨਾਂ ਦੇ ਆਪਣੇ ਐਂਬੀਸ਼ਨਸ ਨੇ, ਕਿਸੇ ਨੇ ਫੌਜ 'ਚ ਜਾਣਾ, ਕਿਸੇ ਨੇ ਕੁਛ, ਉਹਦੇ ਲਈ ਪ੍ਰੈਕਟਿਸ ਜ਼ਰੂਰੀ ਹੈ। ਤਾਂ ਇਹ ਸਕੂਲ ਦੇ ਬੱਚੇ ਨਹੀਂ ਹੈਗੇ, ਠੀਕ ਹੈ, ਆਪਣੇ ਸਮਾਣੇ ਦੇ ਨੇ, ਨਾਲ ਲੱਗਦੇ ਪਿੰਡਾਂ ਦੇ ਨੇ, ਜਿਨ੍ਹਾਂ ਨੇ ਪ੍ਰੈਕਟਿਸ ਦੇਖੋ ਕਿਸੇ ਨਾ ਕਿਸੇ ਗਰਾਊਂਡ 'ਚ ਤਾਂ ਕਰਨੀ ਹੈ।
ਜੀ।
ਤਾਂ ਜਿਹੜਾ ਸਕੂਲ ਆਫ ਐਮੀਨੈਂਸ ਹੈ ਇੱਕ, ਚਲੋ ਇਹਨਾਂ ਲਈ ਇੱਕ ਉਦੋਂ ਦਾ ਸਟੇਡੀਅਮ ਹੈ ਜਿਹੜਾ ਇਹਨਾਂ ਦੇ ਕੰਮ ਆ ਸਕਦਾ, ਜਿੱਥੇ ਆਉਂਦੇ ਨੇ। ਰੀਸੈਂਟਲੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਚੋਰੀ ਦੀ ਵਾਰਦਾਤ ਹੋਈ ਹੈ, ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਉਹਨਾਂ ਦੇ CCTV ਨੇ ਅਸੀਂ ਇੰਸਟਾਲ ਕਰਵਾ ਦਿੰਦੇ ਹਾਂ ਉਹਨਾਂ ਨੂੰ ਕਹਿ ਕੇ ਟਾਈਮਲੀ, ਤੇ ਚੌਂਕੀਦਾਰ ਪ੍ਰੋਵਾਈਡ ਕਰਵਾ ਦਿੰਦੇ ਹਾਂ ਤੇ ਉਹਨੂੰ ਡੇਢ ਕੁ ਘੰਟੇ, ਘੰਟਾ 2 ਘੰਟੇ ਦਾ ਸਲੋਟ ਇੱਕ ਦੇ ਦਿੰਦੇ ਹਾਂ ਤੇ ਇਹਨਾਂ ਦਾ ਐਂਟਰੀ ਰਜਿਸਟਰ ਲੱਗ ਜਾਏਗਾ ਤੇ ਸਿਰਫ ਉਹੀ ਬੱਚੇ ਅਲਾਓ ਕੀਤੇ ਜਾਣਗੇ ਜਿਹੜੇ ਪ੍ਰੈਕਟਿਸ ਕਰਨਾ ਚਾਹੁੰਦੇ ਨੇ। ਜਿਹੜਾ ਕੋਈ ਟਾਈਮ ਪਾਸ ਲਈ ਆਊਗਾ, ਕੋਈ ਗਲਤ ਕੰਮ ਕਰਨ ਆਊਗਾ, ਉਹ ਬੱਚੇ ਨੂੰ ਸਖਤ, ਦੇਖੋ ਸਕੂਲ ਵਾਲੇ ਪ੍ਰਸ਼ਾਸਨ ਵਾਲੇ ਸਖਤ ਰਹਿਣਗੇ ਉਹਨਾਂ ਲਈ। ਤਾਂ ਇਹ ਮਤਲਬ ਗਰਾਊਂਡ ਓਪਨ ਕਰਨਾ ਇੱਕ ਇਹੀ ਚੀਜ਼ ਨਹੀਂ ਹੈ ਕਿ ਆ ਕੇ ਉੱਥੇ ਕੁਝ ਵੀ ਕਰੋ। ਤਾਂ ਜਿਹੜੇ ਬੱਚੇ ਸੀਰੀਅਸ ਨੇ ਆਪਣੀ ਪ੍ਰੈਕਟਿਸ ਨੂੰ ਲੈ ਕੇ, ਆਪਣੀ ਸਪੋਰਟਸ ਨੂੰ ਲੈ ਕੇ, ਉਹਨਾਂ ਨੂੰ ਅਸੀਂ ਅਲਾਓ ਕਰਵਾ ਦਿੰਦੇ ਹਾਂ। ਮੈਂ ਪ੍ਰਿੰਸੀਪਲ ਨੂੰ ਬੁਲਾਇਆ ਆਪਣੇ ਕੋਲ ਤੇ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਡਾਇਰੈਕਸ਼ਨਾਂ ਦਵਾ ਦਿੰਦੇ ਹਾਂ ਤੇ ਕੱਲ੍ਹ ਨੂੰ 10 ਵਜੇ ਬੱਚੇ ਜਾ ਕੇ ਉਹਨਾਂ ਨੂੰ ਮਿਲ ਸਕਦੇ ਨੇ। ਤਾਂ ਆਪਾਂ ਕੋਈ ਨਾ ਕੋਈ ਮੈਕੈਨਿਜ਼ਮ ਵਰਕਆਊਟ ਕਰਕੇ ਇਹਨਾਂ ਦੇ ਆਧਾਰ ਕਾਰਡ ਦੇ ਦਿੰਦੇ ਹਾਂ, ਜਿਹੜੇ ਬੱਚਿਆਂ ਨੇ ਕਰਨੇ, ਉਹਨਾਂ ਦੇ ਐਂਟਰੀ ਰਜਿਸਟਰ, ਐਂਟਰੀ ਤੇ ਐਗਜ਼ਿਟ ਰਜਿਸਟਰ ਲਵਾ ਦਿੰਦੇ ਹਾਂ ਤੇ ਮੂਵਮੈਂਟ ਰਜਿਸਟਰ 'ਚ ਆਪਣੀ ਐਂਟਰੀ ਕਰਕੇ ਤੇ ਐਗਜ਼ਿਟ ਕਰਕੇ ਜਾਣਗੇ।
ਜੀ।
ਤਾਂ ਇਹਨਾਂ ਦਾ ਮਤਲਬ ਇੱਕ ਉਹਨਾਂ ਨੂੰ ਵੀ ਵਾਚ ਰਹੇਗੀ ਕਿ ਸਾਡੇ ਕੋਲ ਕੋਈ ਬਾਹਰਲਾ ਕੋਈ ਸ਼ਰਾਰਤੀ ਐਲੀਮੈਂਟ ਨਾ ਕੋਈ ਇਹੋ ਜਿਹਾ ਬੰਦਾ ਆਵੇ ਜਿਹੜਾ ਅੱਗੇ ਕੋਈ ਚੋਰੀ ਚਕਾਰੀ ਕਰਕੇ ਜਾਵੇ। ਤੇ ਸਿਕਿਉਰਿਟੀ ਗਾਰਡ ਦਾ ਚਲੋ ਪੁਆਇੰਟ ਹੋ ਹੀ ਜਾਊਗਾ, ਪਰ ਜਦੋਂ ਇੱਕਦਮ ਬਹੁਤ ਜ਼ਿਆਦਾ ਆ ਜਾਂਦਾ ਤਾਂ ਆਪਾਂ ਨੂੰ ਇਹ ਚੀਜ਼ ਦੇਖਣੀ ਔਖੀ ਹੁੰਦੀ ਕੌਣ ਕੀ ਕਰ ਰਿਹਾ, ਕਿਉਂਕਿ ਇੱਕ ਕੋਐਡ ਵੀ ਹੋ ਜਾਂਦਾ ਕਿ ਮੇਲਸ ਐਂਡ ਫੀਮੇਲਸ ਆ ਰਹੇ ਨੇ ਸਾਰੇ, ਇੱਕ ਆਪਣੀ ਇੱਕ ਸੋਸ਼ਲ ਰਿਸਪੌਂਸਿਬਿਲਟੀ ਵੀ ਬਣਦੀ ਹੈ ਉਸ ਚੀਜ਼ ਨੂੰ ਲੈ ਕੇ।
ਜੀ।
ਤਾਂ ਉਹਦਾ ਵੀ ਖਿਆਲ ਰੱਖਦੇ ਹੋਏ ਥੋੜ੍ਹਾ ਜਿਹਾ ਦੇਖੋ ਪ੍ਰਿੰਸੀਪਲਸ ਨੂੰ ਵੀ ਆਪਣੇ ਰੂਲਸ ਫੋਲੋ ਕਰਨੇ ਪੈਂਦੇ ਆ, ਤਾਂ ਬਟ ਵਿਦ ਅ ਲਿਟਲ ਚੇਂਜ ਤਾਂ ਆਪਾਂ ਇਹਨੂੰ ਵੈਲਫੇਅਰ ਦੇ ਤੌਰ ਤੇ ਜ਼ਿਆਦਾ ਲੈਂਦੇ ਆ, ਨਾ ਕਿ ਆਪਾਂ ਰੂਲਸ ਦੇ ਸਟ੍ਰਿਕਟਨੈਸ 'ਚ ਜਾਂਦੇ ਆ। ਤਾਂ ਅਸੀਂ ਕੋਈ ਮਿਡਲ ਵੇ ਕੱਢ ਕੇ ਇਹਨਾਂ ਦੀ ਸਮੱਸਿਆ ਦਾ ਹੱਲ ਕਰਵਾ ਦਿੰਦੇ ਹਾਂ।
ਕਿ ਤੁਹਾਨੂੰ ਪਹਿਲਾਂ ਗੇਟ ਰਖਾ ਕੇ ਦਿੱਤਾ ਜਾਵੇਗਾ। ਅਸੀਂ ਵੀ ਇਸੇ ਆਸ਼ਵਾਸਨ 'ਚ ਰਹਿ ਗਏ ਕਿ ਵੀ ਜਦੋਂ ਇਹਨਾਂ ਨੇ ਕਹਿ ਦਿੱਤਾ ਕਿ ਵੀ ਸਕੂਲ ਦੇ ਕੋਈ ਚੌਂਕੀਦਾਰ ਕਹਿੰਦਾ, ਕਦੇ ਮਿਸਤਰੀ ਕਹਿ ਦਿੰਦਾ ਸੀਗਾ ਕਿ ਵੀ ਗੇਟ ਰੱਖਿਆ ਜਾਊਗਾ, ਕਿ ਵੀ ਜੇ ਸਕੂਲ ਦੀ ਬਾਉਂਡਰੀ 'ਚ ਐਂਟਰੀ ਨਹੀਂ ਹੋਣਾ ਪਏਗਾ ਬੱਚਿਆਂ ਨੂੰ, ਕਿ ਵੀ ਇੱਕ ਜਿੱਥੋਂ ਹੁਣ ਮੁਹੱਲੇ ਵਾਲੇ ਪਾਸੋਂ ਇੱਕ ਛੋਟਾ ਜਿਹਾ ਗੇਟ ਰਖਾ ਦੇਣ ਜਿੱਥੋਂ ਜਾਨਵਰ ਪਸ਼ੂ ਵੀ ਨਾ ਵੜ ਸਕੇ, ਇੱਕ ਛੋਟਾ ਜਿਹਾ ਗੇਟ ਰਖਾ ਦੇਣ ਉੱਥੋਂ ਕਿ ਵੀ ਐਂਟਰ ਬੱਚੇ ਹੋ ਸਕਿਆ ਕਰਨ।
ਕੋਈ ਗੱਲ ਨਹੀਂ ਜੀ, ਉਹ ਡਿਸਕਸ ਕਰ ਲੈਂਦੇ ਆ ਵੀ ਜਿਸ ਤਰ੍ਹਾਂ ਪੰਚਾਇਤੀ ਰਾਜ ਵਾਲੇ ਬਣਾ ਰਹੇ ਨੇ, ਅੱਗੇ ਉਹਨਾਂ ਦੇ ਨਕਸ਼ੇ 'ਚ ਕਿਵੇਂ ਹੈ ਤੇ ਕੀ ਬੈਸਟ ਹੋ ਸਕਦਾ, ਉਹ ਦੇਖ ਲੈਂਦੇ ਹਾਂ।
ਜੀ, ਧੰਨਵਾਦ ਜੀ।
ਪਿਛਲੇ ਕਈ ਦਿਨਾਂ ਤੋਂ ਨਾ ਸਕੂਲ ਦਾ ਗਰਾਊਂਡ ਦਾ ਕਿ ਵੀ ਜਿਹੜੇ ਬੱਚੇ ਖੇਡਣ ਵਾਸਤੇ ਆਉਂਦੇ ਆ, ਉਹਨਾਂ ਦਾ ਕਹਿਣਾ ਹੈ ਕਿ ਵੀ ਗਰਾਊਂਡ ਬੰਦ ਹੁੰਦਾ ਤੇ ਸਾਡੀ ਲੰਬੇ ਸਮੇਂ ਤੋਂ ਜਿਹੜੀ ਪ੍ਰੈਕਟਿਸ ਚੱਲ ਰਹੀ ਹੈ ਕਿ ਵੀ ਸਾਡੀ ਪ੍ਰੈਕਟਿਸ ਖਰਾਬ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਮੈਂ ਵੀ ਆ ਕਿ 15-16 ਸਾਲ ਤੋਂ ਆਉਂਦਾ। ਤੇ ਉਹ ਉਹਨਾਂ ਬੱਚਿਆਂ ਦਾ ਕਹਿਣਾ ਹੈ ਕਿ ਵੀ ਸਾਡੇ ਤੋਂ ਨਾ ਉਹਨਾਂ ਨੇ ਕੋਈ ਦਸਤਾਵੇਜ਼ ਮੰਗੇ ਨੇ, ਆਧਾਰ ਕਾਰਡ ਤੇ ਆਪਣੇ ਸਿਗਨੇਚਰ। ਉਹ ਬੱਚੇ ਐਗਰੀ ਨੇ, ਅਸੀਂ ਕਿ ਵੀ ਆਧਾਰ ਕਾਰਡ ਸਿਗਨੇਚਰ ਅਸੀਂ ਬਿਲਕੁਲ ਦੇਣ ਨੂੰ ਤਿਆਰ ਹਾਂ, ਪਰ ਸਾਨੂੰ ਕਿ ਵੀ ਇਹ ਸਕੂਲ ਦੇ ਅੰਦਰ ਆਉਣ ਤੋਂ ਸਪੋਰਟਸ ਖੇਡਣ ਦੇ ਵਾਸਤੇ ਕਿ ਵੀ 5 ਤੋਂ 6 ਜਾਂ 6 ਤੋਂ 7 ਦਾ ਕੋਈ ਟਾਈਮ ਤੁਸੀਂ ਫਿਕਸ ਕਰ ਲਓ, ਸਾਨੂੰ ਸਕੂਲ ਦੇ ਵਿੱਚ ਆਉਣ ਦਿੱਤਾ ਜਾਵੇ, ਜਿਹਦੇ ਨਾਲ ਅਸੀਂ ਕਿ ਵੀ ਖੇਡਾਂ ਨਾਲ ਜੁੜੇ ਰਹੀਏ। ਕਿ ਕੋਈ ਇਹ ਕਹਿਣਾ ਮੁੱਖ ਮੰਤਰੀ ਸਾਹਿਬ ਦਾ ਵੀ ਹੈ ਕਿ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਖੇਡਾਂ ਨਾਲ ਜੁੜਨਾ ਚਾਹੀਦਾ ਹੈ, ਨਾ ਕਿ ਵੀ ਬੱਚੇ ਨਸ਼ਿਆਂ ਪ੍ਰਤੀ ਉੱਧਰ ਨਾ ਜਾਣ। ਤੇ ਕਿ ਵੀ ਕੀ ਮਾਮਲਾ ਹੈ ਕਿ ਵੀ ਜਿਹੜਾ ਸਕੂਲ ਦਾ ਗੇਟ ਦਾ ਬੰਦ ਦਾ ਕਿ ਬੱਚੇ ਕਹਿ ਰਹੇ ਨੇ ਇਹ?
ਸਰ, ਜਿਹੜੀ ਇਹ ਤੁਸੀਂ ਸਮੱਸਿਆ ਦੱਸ ਰਹੇ ਹੋ, ਇਹ ਮੇਰੇ ਨੌਲੇਜ ਦੇ ਵਿੱਚ ਅੱਜ ਹੀ ਆਈ ਹੈ। ਮੇਰੇ ਐਸਐਮਸੀ ਮੈਂਬਰ ਨੇਗੇ, ਉਹਨਾਂ ਨੇ ਮੈਨੂੰ ਦੱਸਿਆ। ਤੇ ਉਸ ਤੋਂ ਪਹਿਲਾਂ ਸਰ, ਮੈਂ ਆਪਣੇ ਚੌਂਕੀਦਾਰ ਨੂੰ ਪੂਰੀ ਪਰਮਿਸ਼ਨ ਦਿੱਤੀ ਹੋਈ ਹੈ। ਮੈਂ ਖੁਦ ਇੱਕ ਸਪੋਰਟਸ ਪਰਸਨ ਹਾਂ, ਨੈਸ਼ਨਲ ਪਲੇਅਰ ਹੈ ਤੇ ਸਮਾਣਾ ਜ਼ੋਨ ਟੂਰਨਾਮੈਂਟ ਕਮੇਟੀ ਦੀ ਮੈਂ ਪ੍ਰੈਜ਼ੀਡੈਂਟ ਹੈ। ਪੂਰੀਆਂ ਸਪੋਰਟਸ ਸਰ ਮੇਰੇ ਅੰਡਰ ਹੋ ਰਹੀਆਂ ਨੇ ਤੇ ਮੈਂ ਉਹਨੂੰ ਇਹ ਹਦਾਇਤ ਦਿੱਤੀ ਹੋਈ ਹੈ ਕਿ ਸ਼ਾਮ ਨੂੰ ਬੱਚੇ ਖੇਲਣਗੇ, ਪ੍ਰਾਈਵੇਟ ਬੱਚੇ ਵੀ ਖੇਲਣਗੇ, ਸਾਡੇ ਸਕੂਲ ਦੇ ਵੀ। ਟਾਈਮ ਅਸੀਂ ਫਿਕਸ ਕਰਤਾ ਸੀ ਕਿ 5 ਤੋਂ 7, 4 ਤੋਂ 6 ਤੇ 6 ਤੋਂ 8। ਤੇ ਜੇ ਉਹਨੂੰ ਥੋੜੀ ਦਿੱਕਤ ਆ ਰਹੀ ਸੀ, ਮੈਨੂੰ ਲੱਗਦਾ ਜਿੱਥੋਂ ਤੱਕ ਕਿ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਸ਼ਾਮ ਨੂੰ, ਤੇ ਉਹਦੇ ਵਿੱਚ ਉਹਨੂੰ ਉਹ ਕਹਿੰਦਾ ਸੀਗਾ ਕਿ ਮੈਨੂੰ ਪਤਾ ਨਹੀਂ ਲੱਗਦਾ ਮੈਡਮ ਵੀ ਕਿਹੜੇ ਆਪਣੇ ਬੱਚੇ ਸਕੂਲ ਦੇ ਨੇ, ਕਿਹੜੇ ਪ੍ਰਾਈਵੇਟ ਨੇ। ਉਹਦੇ ਵਿੱਚ ਮੈਨੂੰ ਹਦਾਇਤ ਕਰਤੀ ਸੀ ਕਿ ਸਾਰੇ ਬੱਚਿਆਂ ਦੇ ਆਧਾਰ ਕਾਰਡ ਲੈ ਲਓ, ਵੀ ਤੁਸੀਂ ਆਪਣੀ ਤਸੱਲੀ ਕਰਕੇ ਇੱਕ ਰਜਿਸਟਰ ਤੇ ਸਾਈਨ ਕਰਾ ਕੇ ਤੁਸੀਂ ਡੇਲੀ ਰੂਟੀਨ 'ਚ ਚੈਕਿੰਗ ਕਰੋ, ਪਲੱਸ ਤੁਸੀਂ ਇੱਥੇ ਹੋਣੇ ਚਾਹੀਦੇ ਆ ਸ਼ਾਮ ਨੂੰ। ਜਿਹਦੇ ਵਿੱਚ ਕੀ ਮੈਨੂੰ ਦਿੱਕਤ ਆਈ, ਮੈਨੂੰ ਕੱਲ੍ਹ ਹੀ ਪਤਾ ਲੱਗਿਆ ਕਿ ਜਦੋਂ ਅਸੀਂ ਇੱਕ ਕੈਮਰਾ ਠੀਕ ਕਰਾ ਰਹੇ ਸੀ ਤਾਂ ਮੈਂ LED ਦੇਖੀ ਕਿ ਮੇਰੇ ਸਕੂਲ 'ਚ ਕੈਮਰੇ ਚੋਰੀ ਹੋ ਗਏ। ਮੈਂ ਉਹਨੂੰ ਸਪੈਸ਼ਲ ਬੁਲਾਇਆ ਵੀ, ਉਹ ਤੋਂ ਮੈਂ ਸਫਾਈ ਵੀ ਮੰਗੀ, ਜਿਹੜੀ ਕਿ ਸਫਾਈ ਮੈਨੂੰ ਸਵੇਰੇ ਪੇਸ਼ ਨਹੀਂ ਕਰ ਸਕਿਆ। ਇਸ ਚੋਰੀ ਕਰਕੇ ਵੀ, ਪਲੱਸ ਇਸ ਪਰੇਸ਼ਾਨੀ ਕਰਕੇ ਕਿ ਉਹ ਮੇਰੇ ਸਕੂਲ ਦੇ ਬੱਚੇ ਜਾਂ ਹੋਰ ਬੱਚਿਆਂ ਨੂੰ ਰੋਕਿਆ ਜਾ ਰਿਹਾ ਸੀ ਉਹਦੇ ਵੱਲੋਂ। ਅੱਜ ਮੈਂ ਸਵੇਰੇ ਸਰ ਬਿਨਾਂ ਕਿਸੇ ਦੀ ਕੰਪਲੇਂਟ ਕੀਤੇ ਬਿਨਾਂ ਮੈਂ ਆਲਰੇਡੀ ਉਸ ਨੂੰ ਸਵੇਰੇ ਉਸ ਦੀਆਂ ਸੇਵਾਵਾਂ ਤੋਂ ਰਿਲੀਵ ਕਰ ਚੁੱਕੀ ਹਾਂ।
ਕਿ ਵੀ ਕੱਲ੍ਹ ਜਦੋਂ ਅਸੀਂ ਵੀ ਆ, ਮੈਂ ਵੀ ਇਸ ਸਕੂਲ ਦੇ ਵਿੱਚ ਕਈ ਸਮੇਂ ਤੋਂ ਆ ਰਿਹਾ, ਕਿ ਵੀ ਕਈ ਸਾਲਾਂ ਤੋਂ ਆ ਰਿਹਾ, ਤੇ ਜਿਹੜੇ ਬੱਚੇ ਹੋਰ ਵੀ ਸਪੋਰਟਸ ਵਾਲੇ ਆ ਰਹੇ ਸੀਗੇ ਤੁਹਾਡੇ ਸਕੂਲ ਦਾ, ਕੋਈ ਅਸੀਂ ਨਾਮ ਤਾਂ ਨਹੀਂ ਜਾਣਦੇ, ਤੇ ਉਹ ਸਾਵਲੇ ਜਿਹੇ ਰੰਗ ਵਾਲਾ ਸੀਗਾ ਬਾਈ, ਤੇ ਕਹਿੰਦਾ ਕਿ ਵੀ ਸਕੂਲ ਦੇ ਵਿੱਚ ਐਂਟਰ ਨਹੀਂ ਹੋਣਾ, ਚੋਰੀ ਹੋ ਗਈ। ਭਾਈ ਕਹਿਣ ਦਾ ਮਤਲਬ ਹੈ ਜੇ ਚੌਂਕੀਦਾਰ ਨੇ ਤਾਂ ਫਿਰ ਚੋਰੀਆਂ ਹੋਣ ਦਾ ਕਾਰਨ ਕੀ ਹੈ ਕਿ ਵੀ ਹੋਰ ਸਕੂਲਾਂ ਦੇ ਵਿੱਚ ਚੋਰੀਆਂ ਕਿਉਂ ਨਹੀਂ ਹੋ ਰਹੀਆਂ?
ਸਰ, ਚੋਰੀ ਦਾ ਵੀ ਸਾਨੂੰ ਚੌਂਕੀਦਾਰ ਵੱਲੋਂ ਬਿਲਕੁਲ ਨਹੀਂ ਪਤਾ ਲੱਗਿਆ। ਚੋਰੀ ਹੋਏ ਨੂੰ ਤਾਂ ਸਰ 5-6 ਦਿਨ ਹੋ ਚੁੱਕੇ ਸੀ, ਲੇਕਿਨ ਉਹਦੇ ਵੱਲੋਂ ਨਹੀਂ ਦੱਸਿਆ ਗਿਆ। ਮੈਨੂੰ ਖੁਦ ਪਤਾ ਲੱਗਿਆ ਜਦੋਂ ਮੈਂ LED check ਕੀਤੀ ਕੱਲ੍ਹ। ਤਾਂ ਇਸ ਇਸ ਬਿਹਾਫ ਤੇ ਵੀ ਕਿ ਚੋਰੀ ਹੋਣ ਦੇ ਬਾਵਜੂਦ ਵੀ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਸਕੂਲ 'ਚ ਚੋਰੀ ਹੋ ਗਈ, ਤੇ ਮੈਨੂੰ ਐਸਐਮਸੀ ਦੀ ਪਰਮਿਸ਼ਨ ਲਏ ਬਿਨਾਂ ਹੀ, ਈਵਨ ਕਿ ਮੈਂ ਉਹਨਾਂ ਦੀ ਵੇਟ ਨਹੀਂ ਕੀਤੀ, ਅੱਜ ਮੀਟਿੰਗ ਰੱਖੀ ਹੋਈ ਸੀ, ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਮੈਂ ਆਪਣੇ ਵੱਲੋਂ ਆਪਣਾ ਜਿਹੜਾ ਫੈਸਲਾ ਦੇ ਚੁੱਕੀ ਸੀ ਤੇ ਉਹਨੂੰ ਰਿਲੀਵ ਕਰ ਚੁੱਕੀ ਹਾਂ।
ਤੇ ਹੁਣ ਬੱਚੇ ਸਕੂਲ ਵਾਲੇ ਜਿਹੜੇ ਆਹ ਸ਼ਾਮ ਨੂੰ ਸਪੋਰਟਸ ਬੱਚੇ ਖੇਡਣ ਆਉਣ?
ਸਰ, ਇਹ ਮੈਂ ਦੇਖੋ, ਮੇਰੇ ਵੱਲੋਂ ਕਿਸੇ ਨੂੰ ਵੀ ਨਹੀਂ ਰੋਕਿਆ ਗਿਆ। ਮੇਰੇ ਕੋਲ ਪਹਿਲਾਂ ਵੀ ਰਵਿੰਦਰ ਸੋਲ ਜੀ ਦਾ ਫੋਨ ਆਇਆ ਕਿ ਮੈਂ ਇੰਨੇ ਬੱਚਿਆਂ ਨੂੰ ਰਿਕਮੈਂਡ ਕਰਦਾ, ਇੰਨੇ ਬੱਚੇ ਮੇਰੇ ਖੇਲਣਗੇ, ਤੇ ਮੇਰੇ ਵੱਲੋਂ ਹਦਾਇਤ ਸੀ ਚੌਂਕੀਦਾਰ ਨੂੰ ਕਿ ਸਕੂਲ ਟਾਈਮ ਤੋਂ ਬਾਅਦ ਚੌਂਕੀਦਾਰ ਨੇ ਸਕੂਲ ਵਿੱਚ ਹੀ ਰੁਕਣਾ ਆ। ਪਰ ਮੈਨੂੰ ਪਿਛਲੇ ਕੁਝ ਦਿਨਾਂ ਤੋਂ ਕੰਪਲੇਂਟ ਆ ਰਹੀ ਸੀ ਕਿ ਸਕੂਲ ਟਾਈਮ ਤੋਂ ਬਾਅਦ ਉਹ ਸਕੂਲ ਵਿੱਚ ਹਾਜ਼ਰ ਨਹੀਂ ਹੁੰਦਾ। ਇਹ ਰਿਪੋਰਟ ਵੀ ਮੈਂ ਇਕੱਠੀ ਕਰ ਰਹੀ ਸੀਗੀ, ਜਿਹੜੀ ਕਿ ਰਿਪੋਰਟ ਸਾਰੀ ਮੈਂ ਇਕੱਠੀ ਕਰਨ ਤੋਂ ਬਾਅਦ ਇਹ ਸਾਰੀ ਰਿਪੋਰਟ ਉਹਦੇ ਅਗੇਂਸਟ ਰਹੀ ਕਿ ਉਹ ਸ਼ਾਮ ਨੂੰ ਨਹੀਂ ਹੁੰਦਾ, ਮੋਸਟਲੀ ਰਾਤ ਨੂੰ ਤਾਂ ਹੁੰਦਾ ਹੀ ਨਹੀਂ।
ਤੇ ਜਿਹੜਾ ਕਿ ਵੀ ਤੁਹਾਡੇ ਸਕੂਲ ਦਾ ਜਿਹੜਾ ਮੁਲਾਜ਼ਮ ਸੀ, ਜਿਹੜਾ ਕਿ ਵੀ ਡਿਊਟੀ ਨਹੀਂ ਦਿੰਦਾ ਸੀ, ਉਸ ਤੇ ਕੀ ਕਾਰਵਾਈ ਕੀਤੀ ਹੈ ਜੀ?
ਸਰ, ਕਿਹਦੀ ਗੱਲ ਕਰ ਰਹੇ?
ਹਾਂਜੀ।
ਇਹ ਜਿਹੜੇ ਸਰ ਚੌਂਕੀਦਾਰ ਦੀ ਭਰਤੀ ਹੋਈ ਸੀ ਜਾਂ ਸਫਾਈ ਕਰਮਚਾਰੀ ਦੀ, ਸਰ ਇਹ ਸਮਗਰਾ ਸਿੱਖਿਆ ਅਭਿਆਨ ਦੇ ਤਹਿਤ ਹੋਈ ਸੀ, ਪੰਜਾਬ ਸਰਕਾਰ ਵੱਲੋਂ ਆਰਜੀ ਤੌਰ ਤੇ ਕੀਤੀ ਗਈ ਸੀ, ਤੇ ਐਸਐਮਸੀ ਨੂੰ ਤੇ ਪ੍ਰਿੰਸੀਪਲ ਨੂੰ ਪੂਰਾ ਅਧਿਕਾਰ ਦਿੱਤਾ ਗਿਆ ਸੀ ਕਿ ਜੇ ਇਹਨਾਂ ਦਾ ਕੰਮ ਤਸੱਲੀ ਬਖਸ਼ ਨਹੀਂ ਹੋਏਗਾ ਤਾਂ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਬਿਨਾਂ ਦੱਸੇ ਅਸੀਂ ਇਹਨਾਂ ਨੂੰ ਡਿਊਟੀ ਤੋਂ ਰਿਲੀਵ ਕਰ ਸਕਦੇ ਹਾਂ। ਤਾਂ ਉਹ ਸਰ ਐਕਸ਼ਨ ਮੈਂ ਲੈ ਚੁੱਕੀ ਹਾਂ ਪਹਿਲੇ।
ਯਾਨੀ ਕਿ ਉਹਨੂੰ ਉਹਨੂੰ ਹਟਾਤਾ ਹੈ ਜੀ ਹੁਣ ਉਸ ਨੂੰ?
ਹਾਂਜੀ ਸਰ।
ਜੀ, ਧੰਨਵਾਦ ਜੀ।